ਮੇਰਾ ਨਾਮ ਹਰਿੰਦਰ ਸਿੰਘ ਪਿੰਡ ਮੱਲਵਾਜਰਾ ਕੀ ਘਟਨਾ ਹੋਈ ਹੈ ਜੀ ਇਹ ਮੇਰੀ ਵਾਈਫ ਤੇ ਨਾਲ ਮੇਰੇ ਮੇਰੀ ਦੀ ਭਤੀਜੀ ਆ ਰਹੇ ਸੀਗੇ ਸਮਰਾਲੇ ਤੋਂ ਸਮਾਨ ਵਗੈਰਾ ਖਰੀਦ ਕੇ ਤੇ ਲਗਭਗ ਆਉਣ ਤੋਂ ਬਾਅਦ ਇਹਨਾਂ ਨੇ ਜਦੋਂ ਸਕੂਟਰ ਇਹਨਾਂ ਦੇ ਪਿੱਛੇ ਦੋ ਬੰਦੇ ਲੱਗੇ ਤੇ ਇੱਕ ਮੋਨਾ ਸੀਗਾ ਇੱਕ ਮੋਟਰਸਾਈਕਲ ਤੇ ਸਰਦਾਰ ਸੀਗਾ ਉਹਨਾਂ ਨੇ ਮੋਟਰਸਾਈਕਲ ਨੇ ਦੇ ਇੱਕਦਮ ਅੱਗੇ ਲਗਾ ਕੇ ਰੋਕ ਕੇ ਇਹਨਾਂ ਨੂੰ ਸਿੱਟਤਾ ਤੇ ਇਹਨਾਂ ਦੇ ਗਲੇ ਦੇ ਵਿੱਚੋਂ ਚੈਨੀ ਖੋ ਕੇ ਵਾਪਸ ਸਮਰਾਲੇ ਵੱਲ ਨੂੰ ਭੱਜ ਗਏ ਮੂੰਹ ਵਗੈਰਾ ਬੰਨੇ ਨਹੀਂ ਸੀ ਨਹੀਂ ਮੂੰਹ ਨਹੀਂ ਸੀ ਬੰਨਿਆ ਹੋਇਆ ਸিসিਟੀਵੀ ਵਗੈਰਾ ਦੇਖਿਆ ਤੁਸੀਂ ਸিসিਟੀਵੀ ਵਗੈਰਾ ਪੁਲਿਸ ਵਾਲੇ ਚੈੱਕ ਕਰ ਰਹੇ ਨੇ ਜਾ ਕੇ ਕਿੰਨਿਆ ਕਿ ਸੱਟਾਂ ਵਗੈਰਾ ਕਿੰਨੀ ਸੱਟਾਂ ਇਹਨਾਂ ਦੇ ਮੱਥੇ ਤੇ ਥੋਡੀ ਤੇ ਬੁੱਲਾਂ ਤੇ ਗੁੱਟ ਤੇ ਗੋਡੇ ਤੇ ਕਾਫੀ ਸੱਟਾਂ ਲੱਗੀਆਂ ਨੇ ਤੇ ਜਿਹੜੇ ਨਾਲ ਸੀਗੇ ਉਹਨਾਂ ਦੇ ਵੀ ਮੱਥੇ ਤੇ ਸੱਟਾਂ ਕੀ ਮੰਨ ਕਰਦੇ ਤਾਂ ਮੰਨ ਕਰਦਾ ਜੀ ਹੁਣ ਤਾਂ ਇਹ ਲੋਕ ਵਿਸ਼ਵਾਸ ਉੱਠਿਆ ਪਿਆ ਵੀ ਕੋਈ ਬੰਦਾ ਆਪਣੇ ਘਰ ਦੇ ਕੰਮ ਨਹੀਂ ਕਰ ਸਕਦਾ ਲੇਡੀਜ਼ ਵਗੈਰਾ ਦੋ ਜਾਨੀਆਂ ਸੀਗੇ ਇਕੱਲੇ ਦਾ ਤਾਂ ਕੀ ਹੌਸਲਾ ਹੋਣਾ ਜਾਣਦਾ ਕਿ ਸ਼ਹਿਰ ਬਜ਼ਾਰ ਬਣੀ ਜਾ ਸਕਦੀਆਂ ਬੱਚਿਆਂ ਦਾ ਕਦੋਂ ਟਿਊਸ਼ਨ ਪੜਨ ਜਾਂਦੇ ਨੇ ਉਹਨਾਂ ਦਾ ਵੀ ਬੁਰਾ ਹਾਲ ਆ ਰੋਟਾਂ ਖੁਆ ਇੰਨੀਆਂ ਵਧ ਗਈਆਂ ਅਸੀਂ ਤਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਲਟੇਰੀਆਂ ਨੂੰ ਲੱਭ ਕੇ ਅਨਸਰਾਂ ਤੇ ਨੱਥ ਪਾਈ ਜਾਵੇ ਉਹ ਕੀ ਹੋਈ ਹਾਂਜੀ ਹੋਕੇ ਕੀ ਲੈ ਕੇ ਗਏ ਚੈਨੀ ਹੋਕੇ ਲੈ ਕੇ 1.5 ਟੋਲੇ ਦੀ ਸੋਨੇ ਦੀ ਮੈਂ ਡਾਕਟਰ ਬਲਵਿੰਦਰ ਸਿੰਘ ਕੌਥੇ ਹਾਂ ਸਰ ਸੰਗਰਾਮ ਤੋਂ ਡਾਕਟਰ ਜੀ ਸਾਹਿਬ ਅੱਜ ਉਹਦੇ ਲੋਕਪਾਲਸ ਸਾਹਿਬ ਆ ਗਏ ਆ ਦੋ ਲਿਬੀ 1 ਕਿਲੋ ਹਾਂਜੀ ਇਹ ਸਾਡੇ ਕੋਲ ਕੇਸ ਆਇਆ ਹੈ 3:28 ਮਿੰਟ ਤੇ ਤੋ ਦੱਸੇ ਉਹਦੇ ਨਾਲ ਦੇ ਦੱਸਦੇ ਸੀ ਕਿ ਇਹਨਾਂ ਦੀ ਲੁੱਕ ਉਹ ਹੋਈ ਹੈ ਚੈਨ ਵਗੈਰਾ ਖੋਈ ਹੈ ਤੇ ਉਹਦੇ ਸਿਰ ਤੇ ਛੱਟ ਹੈ ਤੇ ਇਸ ਦੇ ਬਾਕੀ ਫੇਸ ਤੇ ਨਿਕ ਕੋਹਲੇ ਤੇ ਨਹੀਂ ਹੈ ਕਿੰਨੀ ਹੈ ਖਤਰਨਾਕਾ ਕਿੰਨਾ ਜੰਦਰ ਹੋਣਾ ਕਿ ਜੀ ਵਗੈਰਾ ਕੀ ਪ੍ਰੋਪਰ ਹੈ ਜੀ ਉਹਦੇ ਸਿਰ ਦੇ ਲੱਗੇ ਨੇ ਤੇਜਾ ਟਾਂਕੇ ਤੇ ਬੁੱਲ ਤੇ ਟਾਂਕੇ ਲੱਗੇ ਨੇ ਬਾਕੀ ਤਾਂ ਜਿਹੜਾ ਹੈ ਜੋ ਇੱਥੇ ਹੀ ਸਰ ਗਿਆ ਤੇ ਅਸੀਂ ਇਹ ਵੀ ਸੀਟੀ ਸਕੈਨ ਰეკਮੈਂਡ ਕੀਤੀ ਹੈ ਕਿਉਂਕਿ ਸਿਰ ਦੇ ਵਿੱਚ ਛੱਟ ਦਾ ਨੂੰ ਮੇਜਰ ਹੈ ਕੀ ਨਾਮ ਤੁਹਾਡਾ ਹੈ ਇਹ ਸੀ ਸੁਰਾਜ ਜੀ ਇਹ ਕੀ ਮਾਮਲਾ ਹੋਇਆ ਜੀ ਕਹਿੰਦੇ ਲੁੱਟੋ ਹੋਈ ਐ ਤੇ ਲੇਡੀਜ਼ ਗਾਂ ਕੀ ਮਾਮਲਾ ਪਿਆ ਅੱਜ ਦੋ ਮੱਲਮਾਏ ਦੇ ਲੇਡੀਜ਼ ਸੁਖਦੀਪ ਕੌਰ ਅਤੇ ਸੰਦੀਪ ਕੌਰ ਇੱਕ ਵਾਰ ਤੇ ਜਾ ਰਹੇ ਸੀ ਪਿੰਡ ਮੱਲਮਾਏ ਦੇ ਨੂੰ ਇੱਥੋਂ ਦੋ ਨਾਜਵਾਨ ਮੋਟਰਸਾਈਕਲ ਤੇ ਸਵਾਰ ਆਏ ਉਹਨਾਂ ਨੇ ਉਹਨਾਂ ਨੂੰ ਅੱਗੇ ਮੋਟਰਸਾਈਕਲ ਲਾ ਕੇ ਰੋਕਣ ਦੀ ਕੋਸ਼ਿਸ਼ ਕੀਤੀ ਉਹ ਇੱਕ ਵਾਰ ਬਚ ਗਏ ਦੂਜੀ ਵਾਰ ਫੇਰ ਉਹਨਾਂ ਨੇ ਮੋਟਰਸਾਈਕਲ ਰੋਕਿਆ ਤਾਂ ਉਹਨਾਂ ਦੀ ਐਕਟਵਾ ਵਿੱਚ ਲਾ ਕੇ ਉਹ ਡਿੱਗ ਗਏ ਜੇਕਰ ਨਾਲ ਉਹਦੇ ਸੱਟ ਵੀ ਲੱਗੀ ਐ ਇਸ ਲੇਡੀ ਦੇ ਮੋਢੀ ਤੇ ਉਸ ਤੋਂ ਬਾਅਦ ਉਹ ਪੁਲਸ ਵਾਲੇ ਭਜਾ ਕੇ ਚੈਨੀ ਹੋ ਕੇ ਫਰਾਰ ਹੋ ਗਏ ਜਿਹੜੇ ਲੇਡੀ ਦਾ ਕਾਉਂਸਲ ਹਸਪਤਾਲ ਦਾ ਐਡਵੋਕੇਟ ਨੇ ਪੁਲਸ ਜਾਂਚ ਕਰ ਰਹੀ ਆ ਜਲਦੀ ਤੋਂ ਜਲਦੀ ਦੋਸ਼ੀਆਂ ਨੂੰ ਪਾੜ ਕਰਕੇ ਉਹਨਾਂ ਨੂੰ ਲੋੜ ਅਨੁਸਾਰ ਸਜ਼ਾ ਦਿੱਤੀ ਜਾਵੇ